ਬਹੁਤ ਹੀ ਆਸਾਨ ਤਰੀਕੇ ਨਾਲ ਤੇ ਇੱਕ ਨਵੇਂ ਟੇਸਟ ਦੇ ਅੱਜ ਆਪਾਂ ਬਣਾ ਰਹੇ ਹਾਂ ਬ੍ਰੈਡ ਪਕੌੜੇ। ਇਹ ਬ੍ਰੈਡ ਪਕੌੜੇ ਆ ਜਿਹੜੇ ਬਹੁਤ ਹੀ ਘੱਟ ਸਮੇਂ 'ਚ ਤੇ ਬਹੁਤ ਚਟਪਟੇ ਜਿਹੇ ਬਣ ਕੇ ਤਿਆਰ ਹੋਣਗੇ। ਚਲੋ ਫਿਰ ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ। ਜਦੋਂ ਵੀ ਕਦੇ ਭੁੱਖ ਲੱਗੀ ਹੋਵੇ ਤਾਂ ਇਹਨਾਂ ਬ੍ਰੈਡ ਪਕੌੜਿਆਂ ਨੂੰ ਫਟਾਫਟ ਤੁਸੀਂ ਬਣਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਇੱਕ ਨਵੇਂ ਟੇਸਟ ਦੇ ਤੇ ਇੱਕ ਨਵੇਂ ਤਰੀਕੇ ਨਾਲ ਬ੍ਰੈਡ ਪਕੌੜੇ ਬਣਾ ਕੇ ਤਿਆਰ ਕਰਾਂਗੇ। ਇਹ ਬ੍ਰੈਡ ਪਕੌੜੇ ਬਹੁਤ ਟੇਸਟੀ ਬਣਦੇ ਆ। ਜੇਕਰ ਤੁਸੀਂ ਇੱਕ ਵਾਰ ਬਣਾ ਲਏ ਤਾਂ ਬਾਰ-ਬਾਰ ਬਣਾਓਗੇ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਇਹ ਰੈਸਪੀ ਬਣਾਉਣੀ ਆਪਾਂ ਸਿੱਖ ਲੈਂਦੇ ਹਾਂ।
ਤੇ ਇੱਥੇ ਜੀ ਸਭ ਤੋਂ ਪਹਿਲਾਂ ਆਪਣੇ ਕੋਲੇ ਹੈਗੇ ਉਬਲੇ ਹੋਏ ਆਲੂ ਤੇ ਇਹ ਚਾਰ ਪੰਜ ਮੀਡੀਅਮ ਸਾਈਜ਼ ਦੇ ਆਲੂ ਆ। ਇਹਨਾਂ ਨੂੰ ਉਬਾਲ ਕੇ ਆਪਾਂ ਠੰਡਾ ਕਰ ਲਿਆ ਸੀਗਾ। ਹੁਣ ਇਹਨਾਂ ਨੂੰ ਆਪਾਂ ਮੈਸ਼ ਕਰ ਲਾਂਗੇ। ਤੁਸੀਂ ਮੈਸ਼ਰ ਦੀ ਮਦਦ ਨਾਲ ਵੀ ਮੈਸ਼ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਹਨਾਂ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਬਸ ਇਹਦੇ ਵਿੱਚ ਜ਼ਿਆਦਾ ਟੁਕੜੇ ਨਾ ਹੋਣ, ਵੀ ਵਧੀਆ ਸਟਫਿੰਗ ਬਣ ਜੇ। ਇਸ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਜਿਹੜਾ ਮੈਸ਼ ਕਰ ਲਾਂਗੇ। ਤੇ ਆਲੂਆਂ ਨੂੰ ਇੱਥੇ ਜੀ ਆਪਾਂ ਮੈਸ਼ ਕਰ ਲਿਆ। ਥੋੜੇ ਥੋੜੇ ਟੁਕੜੇ ਇਹਦੇ ਵਿੱਚ ਰੱਖੇ ਆਪਾਂ, ਵਧੀਆ ਲੱਗਣਗੇ ਜਦੋਂ ਆਪਾਂ ਇਹ ਬ੍ਰੈਡ ਪਕੌੜੇ ਬਣਾਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰ ਲੈਂਦੇ ਆ। ਸਭ ਤੋਂ ਪਹਿਲਾਂ ਜੀ ਅੱਧਾ ਛੋਟਾ ਚਮਚ ਆਪਾਂ ਨਮਕ ਦਾ ਐਡ ਕਰਾਂਗੇ, ਤੁਸੀਂ ਸਵਾਦ ਅਨੁਸਾਰ ਐਡ ਕਰ ਲਿਓ। ਤੇ ਇਹ ਹੈਗਾ ਜੀ ਆਪਣੇ ਕੋਲੇ ਅਦਰਕ, ਇਹਨੂੰ ਆਪਾਂ ਕੱਦੂਕਸ਼ ਕਰ ਲਿਆ ਸੀਗਾ, ਇਹ ਆਪਾਂ ਅੱਧਾ ਚਮਚ ਐਡ ਕਰ ਦਿਆਂਗੇ। ਅੱਧਾ ਚਮਚ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਦਾ ਐਡ ਕਰ ਦਿਆਂਗੇ। ਚਮਚ ਦਾ ਚੌਥਾ ਹਿੱਸਾ ਚਿਲੀ ਫਲੈਕਸ, ਯਾਨੀ ਕਿ ਦਰਦਰੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ। ਅੱਧਾ ਛੋਟਾ ਚਮਚ ਜੀਰਾ ਪਾਊਡਰ ਦਾ, ਜੀਰੇ ਨੂੰ ਤਵੇ ਤੇ ਰੋਸਟ ਕਰਕੇ ਮੈਂ ਇਸ ਤਰੀਕੇ ਨਾਲ ਪਾਊਡਰ ਬਣਾ ਲਿਆ ਸੀ ਘਰ ਦੇ ਵਿੱਚ ਹੀ। ਚਮਚ ਦਾ ਚੌਥਾ ਹਿੱਸਾ ਆਮਚੂਰ ਪਾਊਡਰ, ਤੁਸੀਂ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ, ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ। ਤੇ ਚਮਚ ਦਾ ਚੌਥਾ ਹਿੱਸਾ ਜੀ ਆਪਾਂ ਹਲਦੀ ਪਾਵਾਂਗੇ ਇਹਦੇ ਵਿੱਚ, ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਿਆਂਗੇ। ਹੁਣ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ ਤੇ ਬਹੁਤ ਹੀ ਵਧੀਆ ਇਹ ਚਟਪਟੀ ਜਿਹੜੀ ਸਟਫਿੰਗ ਹੈ ਝਟਪਟ ਬਣ ਕੇ ਤਿਆਰ ਹੋ ਜੂਗੀ। ਤੁਸੀਂ ਆਪਣੀ ਮਨਪਸੰਦ ਅਨੁਸਾਰ ਹੋਰ ਮਸਾਲੇ ਵੀ ਇਹਦੇ ਵਿੱਚ ਹੈ ਜਿਹੜੇ ਉਹ ਵੀ ਐਡ ਕਰ ਸਕਦੇ ਹੋ ਤੇ ਮਿਰਚਾਂ ਤੇ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਰੱਖ ਸਕਦੇ ਹੋ। ਤੇ ਇਸ ਤਰ੍ਹਾਂ ਜੀ ਝਟਪਟ ਬਹੁਤ ਹੀ ਵਧੀਆ ਚਟਪਟੀ ਜੀ ਇਹ ਸਟਫਿੰਗ ਬਣ ਕੇ ਤਿਆਰ ਹੋਊਗੀ। ਹੁਣ ਇਹਨੂੰ ਰੱਖ ਦਿੰਨੇ ਆਪਾਂ ਸਾਈਡ ਤੇ। ਹੁਣ ਜੀ ਇੱਥੇ ਆਪਾਂ ਵੇਸਣ ਦਾ ਤੇ ਚੌਲਾਂ ਦੇ ਆਟੇ ਦਾ ਘੋਲ ਤਿਆਰ ਕਰਾਂਗੇ ਪਕੌੜੇ ਬਣਾਉਣ ਦੇ ਲਈ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਅੱਧੀ ਕੌਲੀ ਹੈ ਜਿਹੜੀ ਵੇਸਣ ਦੀ ਪਾਵਾਂਗੇ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਤੇ ਅੱਧੀ ਕੌਲੀ ਹੀ ਆਪਾਂ ਚੌਲਾਂ ਦੇ ਆਟੇ ਦੀ ਸ਼ਾਮਲ ਕਰਾਂਗੇ। ਬਾਜ਼ਾਰ 'ਚੋਂ ਆਸਾਨੀ ਨਾਲ ਇਹ ਮਿਲ ਜਾਂਦਾ, ਤੁਸੀਂ ਘਰ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਆਪਾਂ, ਜ਼ਿਆਦਾ ਪਾਣੀ ਨਹੀਂ ਐਡ ਕਰਨਾ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਜੇ ਆਪਾਂ ਜ਼ਿਆਦਾ ਪਾਣੀ ਐਡ ਕਰ ਦਿਆਂਗੇ ਫਿਰ ਇਹਦੇ ਵਿੱਚ ਗੰਢਾਂ ਬਣ ਜਾਣਗੀਆਂ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਆਪਾਂ ਇਹਨੂੰ ਮਿਕਸ ਕਰਾਂਗੇ ਵੀ ਇਹਦੇ ਵਿੱਚ ਗੰਢਾਂ ਨਾ ਬਣਨ ਤੇ ਚੰਗੇ ਤਰੀਕੇ ਦਾ ਵਧੀਆ ਇੱਕ ਸਮੂਥ ਘੋਲ ਬਣ ਕੇ ਤਿਆਰ ਹੋ ਜੇ। ਤੁਸੀਂ ਚਾਹੋ ਤਾਂ ਇਕੱਲਾ ਵੇਸਣ ਵੀ ਵਰਤ ਸਕਦੇ ਹੋ, ਤੁਸੀਂ ਚਾਹੋ ਤਾਂ ਇਹਦੇ ਵਿੱਚ ਅੱਧੀ ਕੌਲੀ ਹੈ ਜਿਹੜੀ ਸੂਜੀ ਦੀ ਵੀ ਵਰਤ ਸਕਦੇ ਹੋ।
ਤੇ ਇਸ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਗੰਢਾਂ ਬਣ ਗਈਆਂ। ਦੇਖੋ, ਇਹਨਾਂ ਗੰਢਾਂ ਨੂੰ ਆਪਾਂ ਖਤਮ ਕਰਨਾ, ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਮਿਕਸ ਕਰਨਾ ਗਾ। ਸਾਰੀਆਂ ਗੰਢਾਂ ਨੂੰ ਸਭ ਤੋਂ ਪਹਿਲਾਂ ਆਪਾਂ ਖਤਮ ਕਰ ਦਿਆਂਗੇ। ਹਜੇ ਇਹ ਜਿਹੜਾ ਬੈਟਰ ਹੈ ਬਹੁਤ ਜ਼ਿਆਦਾ ਗਾੜਾ ਹੈਗਾ, ਪਰ ਇੰਨਾ ਗਾੜਾ ਨਹੀਂ ਆਪਾਂ ਇਹਨੂੰ ਰੱਖਣਾ। ਤੇ ਹੁਣ ਜੀ ਇਸ ਤਰੀਕੇ ਦਾ ਬਿਲਕੁਲ ਗਾੜਾ ਘੋਲ ਆਪਾਂ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਪਾਣੀ ਆਪਾਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ ਤੇ ਇਹਨੂੰ ਪਤਲਾ ਕਰ ਲਾਂਗੇ। ਤੇ ਬਿਲਕੁਲ ਇਸ ਤਰੀਕੇ ਦਾ ਜੀ ਘੋਲ ਹੈ ਜਿਹੜਾ ਇਹ ਆਪਾਂ ਤਿਆਰ ਕਰ ਲਿਆ। ਦੇਖੋ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਗਾੜਾ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਨਮਕ ਸ਼ਾਮਲ ਕਰਾਂਗੇ, ਚਮਚ ਦਾ ਚੌਥਾ ਹਿੱਸਾ। ਬਿਲਕੁਲ ਥੋੜ੍ਹੀ ਜਿਹੀ ਹਲਦੀ ਸ਼ਾਮਲ ਕਰਾਂਗੇ, ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ ਇਹਦੇ ਵਿੱਚ ਆਪਾਂ ਕ੍ਰਸ਼ ਕਰਕੇ। ਇਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਹਜਮ ਵੀ ਛੇਤੀ ਹੋ ਜਾਂਦਾ ਨਾਸ਼ਤਾ। ਹਰਾ ਧਨੀਆ ਪਾਵਾਂਗੇ, ਅੱਧਾ ਚਮਚ ਦਰਦਰੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਯਾਨੀ ਕਿ ਚਿਲੀ ਫਲੈਕਸ। ਸਾਰੇ ਮਸਾਲਿਆਂ ਨੂੰ ਮਿਕਸ ਕਰ ਦਿਆਂਗੇ ਚੰਗੇ ਤਰੀਕੇ ਨਾਲ। ਤੇ ਇੱਥੇ ਜੀ ਆਪਣੇ ਕੋਲੇ ਹੈਗਾ ਬ੍ਰੈਡ, ਤੁਸੀਂ ਮੀਡੀਅਮ ਸਾਈਜ਼ ਦੇ ਵੀ ਵਰਤ ਸਕਦੇ ਹੋ ਜਾਂ ਤੁਸੀਂ ਛੋਟੇ ਸਾਈਜ਼ ਦੇ ਬ੍ਰੈਡ ਵੀ ਵਰਤ ਸਕਦੇ ਹੋ। ਤੇ ਇਹ ਆਪਣੇ ਕੋਲੇ ਛੇ ਸੱਤ ਆ ਗਏ, ਇਹਨਾਂ ਦੀ ਆਪਾਂ ਕਟਿੰਗ ਕਰ ਲਾਂਗੇ। ਤੁਸੀਂ ਵਾਈਟ ਬ੍ਰੈਡ ਵੀ ਵਰਤ ਸਕਦੇ ਹੋ, ਬਰਾਊਨ ਬ੍ਰੈਡ ਵੀ ਵਰਤ ਸਕਦੇ ਹੋ, ਕੋਈ ਚੱਕਰ ਨਹੀਂ। ਇੱਕ ਇਸ ਤਰੀਕੇ ਦੀ ਆਪਾਂ ਨੂੰ ਤਿੱਖੀਆਂ ਕਿਨਾਰਿਆਂ ਵਾਲੀ ਕੌਲੀ ਜਾਂ ਫਿਰ ਗਲਾਸ ਚਾਹੀਦਾ ਤੇ ਉਹਦੇ ਨਾਲ ਆਪਾਂ ਇਹਨਾਂ ਦੀ ਕਟਿੰਗ ਕਰ ਲਾਂਗੇ। ਇਸ ਤਰੀਕੇ ਨਾਲ ਜੀ ਸਾਰੇ ਪੀਸ ਆ ਜਿਹੜੇ ਆਪਾਂ ਤਿਆਰ ਕਰ ਕਰਕੇ ਰੱਖ ਲੈਂਦੇ ਆ। ਤਰੀਕੇ ਨਾਲ ਜੀ ਸਾਰੇ ਬ੍ਰੈਡਾਂ ਦੀ ਆਪਾਂ ਕਟਿੰਗ ਕਰ ਲਈ ਹੈ। ਜਿਹੜੀਆਂ ਇਹ ਬ੍ਰੈਡਾਂ ਦੀਆਂ ਕਿਨਾਰੀਆਂ ਬਚ ਗਈਆਂ, ਇਹਨਾਂ ਦੇ ਤੁਸੀਂ ਇਹ ਜਿਹੜਾ ਬ੍ਰੈਡ ਕ੍ਰਮ ਬਣਾ ਸਕਦੇ ਹੋ ਤੇ ਕਿਸੇ ਹੋਰ ਰੈਸਪੀ 'ਚ ਯੂਜ਼ ਕਰ ਸਕਦੇ ਹੋ, ਉਹਨਾਂ ਨੂੰ ਵੇਸਟ ਨਾ ਕਰਿਓ। ਤੇ ਇੱਧਰ ਜੀ ਆਪਣੇ ਕੋਲੇ ਸਟਫਿੰਗ ਵੀ ਤਿਆਰ ਹੈ ਤੇ ਇੱਧਰ ਆਪਾਂ ਬ੍ਰੈਡ ਵੀ ਤਿਆਰ ਕਰ ਲਿਆ। ਹੁਣ ਇਹਨਾਂ ਦੇ ਵਿੱਚ ਆਪਾਂ ਸਟਫਿੰਗ ਭਰ ਲਾਂਗੇ। ਤੁਸੀਂ ਨਾ ਇੱਕ ਚਮਚ ਭਰ ਕੇ ਵੀ ਜਿਹੜੀ ਐਡ ਕਰ ਸਕਦੇ ਹੋ, ਜਿੰਨੀ ਵੀ ਤੁਹਾਨੂੰ ਪਸੰਦ ਹੋਈ ਤੁਸੀਂ ਸਟਫਿੰਗ ਹੈ ਜਿਹੜੀ ਭਰ ਲਿਓ। ਤੇ ਇਸ ਤਰੀਕੇ ਦੀ ਸ਼ੇਪ ਦੇ ਆਪਾਂ ਬ੍ਰੈਡ ਪਕੌੜੇ ਬਣਾਉਣੇ ਆ, ਤਾਂ ਇਸ ਤਰੀਕੇ ਨਾਲ ਹੀ ਆਪਾਂ ਸਟਫਿੰਗ ਨੂੰ ਸ਼ੇਪ ਦੇ ਦਿਆਂਗੇ ਤੇ ਬ੍ਰੈਡ ਨੂੰ ਆਪਾਂ ਕਰ ਦਿਆਂਗੇ ਫੋਲਡ ਇਸ ਤਰੀਕੇ ਨਾਲ। ਜ਼ਿਆਦਾ ਸਟਫਿੰਗ ਨਾ ਤੁਸੀਂ ਭਰਿਓ ਜੇਕਰ ਪਹਿਲੀ ਵਾਰ ਇਹ ਰੈਸਪੀ ਬਣਾਓਗੇ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਤਿਆਰ ਕਰ ਕਰਕੇ ਇੱਕ ਪਲੇਟ ਦੇ ਵਿੱਚ ਸਾਰਿਆਂ ਨੂੰ ਰੱਖ ਲੈਂਦੇ ਆ। ਤੇ ਇਸ ਤਰੀਕੇ ਨਾਲ ਜੀ ਸਾਰੇ ਬ੍ਰੈਡ ਆ ਜਿਹੜੇ ਆਪਾਂ ਸਟਫਿੰਗ ਭਰ ਕੇ ਤਿਆਰ ਕਰਕੇ ਰੱਖ ਲਏ ਆ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਆ।
ਜੀ ਚੁੱਲ੍ਹੇ ਤੇ ਰੱਖ ਲਾਂਗੇ ਆਪਾਂ ਪੈਨ, ਇਹਦੇ ਵਿੱਚ ਤੇਲ ਹੈ ਜਿਹੜਾ ਮੈਂ ਪਹਿਲਾਂ ਹੀ ਐਡ ਕਰ ਲਿਆ। ਤੁਸੀਂ ਰਿਫਾਈਂਡ ਤੇਲ 'ਚ ਵੀ ਪਕੌੜੇ ਬਣਾ ਸਕਦੇ ਹੋ, ਸਰ੍ਹੋਂ ਦੇ ਤੇਲ 'ਚ ਵੀ ਤੁਸੀਂ ਇਹਨਾਂ ਨੂੰ ਫਰਾਈ ਕਰ ਸਕਦੇ ਹੋ।
ਹਾਂਜੀ, ਤੇਲ ਆਪਾਂ ਚੈੱਕ ਕਰ ਲੈਂਦੇ ਆ। ਦੇਖੋ, ਬਿਲਕੁਲ ਇਸ ਤਰੀਕੇ ਦਾ ਗਰਮ ਹੋਣਾ ਚਾਹੀਦਾ। ਹੁਣ ਜੀ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਮਿੱਠਾ ਸੋਡਾ ਐਡ ਕਰ ਦਿਆਂਗੇ, ਯਾਨੀ ਕਿ ਬੇਕਿੰਗ ਸੋਡਾ। ਇਹਦੇ ਨਾਲ ਨਾਲੇ ਤਾਂ ਬ੍ਰੈਡ ਪਕੌੜੇ ਦੇਖਣ ਦੇ ਵਿੱਚ ਬਹੁਤ ਸੋਹਣੇ ਲੱਗਣਗੇ, ਉਹਨਾਂ ਦੀ ਲੇਅਰ ਬਹੁਤ ਵਧੀਆ ਬਣੂਗੀ ਤੇ ਨਾਲੇ ਬਹੁਤ ਕ੍ਰਿਸਪੀ ਬਣਨਗੇ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਇਹ ਬਿਲਕੁਲ ਐਂਡ ਤੇ ਐਡ ਕਰਨਾ ਆਪਾਂ ਵੀ ਜਦੋਂ ਹੁਣ ਆਪਾਂ ਫਰਾਈ ਕਰਨੇ ਹੋਏ ਬ੍ਰੈਡ ਪਕੌੜੇ। ਇਸ ਤਰ੍ਹਾਂ ਜੀ ਇੱਕ ਪੀਸ ਆਪਾਂ ਉਠਾਵਾਂਗੇ ਤੇ ਇਹਨੂੰ ਆਪਾਂ ਇਹ ਵੇਸਣ ਤੇ ਚੌਲਾਂ ਦੇ ਆਟੇ ਵਾਲੇ ਘੋਲ 'ਚ ਭਿਉਂ ਲਾਂਗੇ, ਚੰਗੇ ਤਰੀਕੇ ਨਾਲ ਇਹਦੀ ਕੋਟਿੰਗ ਕਰ ਲਾਂਗੇ। ਐਕਸਟਰਾ ਜਿਹੜਾ ਘੋਲ ਹੈ ਨਾ ਉਹ ਆਪਾਂ ਝਾੜ ਦਿਆਂਗੇ।
ਤੇ ਹੁਣ ਜੀ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਛੱਡ ਦਿਆਂਗੇ। ਦੇਖੋ, ਇੰਨਾ ਕੁ ਗਰਮ ਤੇਲ ਹੋਣਾ ਚਾਹੀਦਾ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਤੇ ਉੱਪਰੋਂ ਜੀ ਥੋੜ੍ਹਾ ਥੋੜ੍ਹਾ ਆਪਾਂ ਤੇਲ ਪਾ ਦਿਆਂਗੇ ਵੀ ਉੱਪਰੋਂ ਵੀ ਵਧੀਆ ਇਹ ਪੱਕ ਜਾਣ। ਤੇ ਇਸ ਤਰੀਕੇ ਨਾਲ ਜੀ ਇਹਨਾਂ ਦੀਆਂ ਸਾਈਡਾਂ ਪਲਟਦੇ ਹੋਏ ਵਧੀਆ ਆਪਾਂ ਇਹਨਾਂ ਨੂੰ ਕ੍ਰਿਸਪੀ ਬਣਾ ਕੇ ਤਿਆਰ ਕਰ ਲਾਂਗੇ, ਜਦੋਂ ਤੱਕ ਵਧੀਆ ਇਹਨਾਂ ਦਾ ਗੋਲਡਨ ਕਲਰ ਨਹੀਂ ਨਾ ਆ ਜਾਂਦਾ। ਯਾਨੀ ਕਿ ਬਿਲਕੁਲ ਇਹਨਾਂ ਨੂੰ ਫਰਾਈ ਕਰਨ ਦੇ ਲਈ ਆਪਾਂ ਨੂੰ ਚਾਰ ਤੋਂ ਪੰਜ ਮਿੰਟ ਹੀ ਲੱਗਣਗੇ ਮੀਡੀਅਮ ਜਿਹੀ ਫਲੇਮ ਤੇ। ਤੁਸੀਂ ਹਾਈ ਫਲੇਮ ਨਾ ਰੱਖਿਓ, ਫਿਰ ਹਾਈ ਫਲੇਮ ਤੇ ਆ ਜਿਹੜੇ ਇਹ ਜਲਦੀ ਉੱਪਰੋਂ ਦਾ ਮਤਲਬ ਕ੍ਰਿਸਪੀ ਹੋ ਜਾਣਗੇ, ਕਲਰ ਵੀ ਚੇਂਜ ਹੋ ਜਾਊਗਾ, ਪਰ ਵਿੱਚੋਂ ਹੈ ਜਿਹੜੇ ਉਹ ਚੰਗੇ ਤਰੀਕੇ ਨਾਲ ਪੱਕਣੇ ਨਹੀਂ ਵਧੀਆ, ਯਾਨੀ ਕਿ ਬੇਸਣ ਹੈ ਜਿਹੜਾ ਉਹ ਕੱਚਾ ਰਹਿ ਜਾਊਗਾ। ਇਸ ਤਰੀਕੇ ਨਾਲ ਜੀ ਤਿੰਨ ਕੁ ਮਿੰਟ ਹੋ ਗਏ, ਆਪਾਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਜਿਹੜਾ ਫਰਾਈ ਕਰ ਰਹੇ ਹਾਂ ਇਹਨਾਂ ਦੀਆਂ ਸਾਈਡਾਂ ਪਲਟਦੇ ਹੋਏ। ਉਸ ਤੋਂ ਬਾਅਦ ਆਪਾਂ ਇੱਕ ਡੇਢ ਮਿੰਟ ਹੈ ਜਿਹੜਾ ਇਹਨਾਂ ਨੂੰ ਫੁੱਲ ਫਲੇਮ ਤੇ ਫਰਾਈ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆ ਰਿਹਾ, ਬਹੁਤ ਹੀ ਵਧੀਆ ਕ੍ਰਿਸਪੀ ਬਣ ਰਹੇ ਆ ਇਹ ਤੇ ਝਟਪਟ ਬਣ ਜਾਂਦੇ ਆ। ਇੰਨੇ ਜ਼ਿਆਦਾ ਸਵਾਦ ਬਣ ਕੇ ਇਹ ਤਿਆਰ ਹੋਣਗੇ, ਜਿਸ ਤਰੀਕੇ ਨਾਲ ਆਪਾਂ ਸਟਫਿੰਗ ਤਿਆਰ ਕੀਤੀ ਤੁਸੀਂ ਬਾਰ-ਬਾਰ ਬਣਾਓਗੇ। ਤੇ ਇਸ ਤਰੀਕੇ ਨਾਲ ਜੀ ਇਹ ਬ੍ਰੈਡ ਪਕੌੜੇ ਬਿਲਕੁਲ ਬਣ ਕੇ ਹੋ ਗਿਆ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਬਹੁਤ ਹੀ ਵਧੀਆ ਕ੍ਰਿਸਪੀ ਬਣ ਗਏ ਆ।
ਤੇ ਆਹ ਬ੍ਰੈਡ ਪਕੌੜੇ ਬਿਲਕੁਲ ਬਣ ਕੇ ਹੋ ਗਏ ਜੀ ਤਿਆਰ। ਇਹਨਾਂ ਨੂੰ ਆਪਾਂ ਇੱਕ ਥਾਲ ਦੇ ਵਿੱਚ ਕੱਢ ਕੇ ਰੱਖ ਲੈਂਦੇ ਹਾਂ। ਗਰਮਾ ਗਰਮ ਤੁਸੀਂ ਸਰਵ ਕਰ ਸਕਦੇ ਹੋ ਟੋਮੈਟੋ ਕੈਚਅਪ ਦੇ ਨਾਲ, ਚਾਹ ਦੇ ਨਾਲ ਐਵੇਂ ਬਹੁਤ ਸਵਾਦ ਲੱਗਣਗੇ, ਹਰੀ ਚਟਨੀ ਦੇ ਨਾਲ ਵੀ ਬਹੁਤ ਸਵਾਦ ਲੱਗਣਗੇ। ਤੇ ਜਿਹੜੇ ਰਹਿ ਗਏ ਉਹ ਉਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਹਾਂ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ, ਇੱਕ ਨਵੇਂ ਤਰੀਕੇ ਦੇ ਬ੍ਰੈਡ ਪਕੌੜੇ ਜ਼ਰੂਰ ਬਣਾਇਓ ਜੀ। ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜਦੋਂ ਤੁਸੀਂ ਬਣਾਏ ਤਾਂ ਕਿਵੇਂ ਬਣੇ।
ਤੇ ਲਓ ਜੀ, ਸਾਰੇ ਬ੍ਰੈਡ ਪਕੌੜੇ ਆਪਾਂ ਝਟਪਟ ਜਿਹੜੇ ਬਣਾ ਕੇ ਤਿਆਰ ਕਰ ਲਏ, ਗਰਮਾ ਗਰਮ ਬਿਲਕੁਲ ਸਾਰੇ ਤਿਆਰ ਹੋ ਗਏ ਆ। ਤੁਸੀਂ ਝਟਪਟ ਇਹਨਾਂ ਨੂੰ ਬਣਾ ਲਓਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।